ਤਿੰਨ ਸੌ ਦੋਵਾਂ ਜਨਮ ਦਿਨ ਪ੍ਰਤਾਪ ਨਗਰ ਗੁਰਦੁਆਰਾ ਸਾਹਿਬ ਵਿਖੇ ਦਇਆ ਸਿੰਘ ਚੈਰੀਟੇਬਲ ਟਰੱਸਟ ਵੱਲੋਂ ਅਤੇ ਸਰਦਾਰ ਸੋਹਣ ਸਿੰਘ ਜੀ ਗੋਗਾ ਜਿਹੜੇ ਸਾਡੇ ਕੌਂਸਲਰ ਨੇ, ਉਹਨਾਂ ਵੱਲੋਂ ਸਮੁੱਚੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਹਾਪੜ ਵਾਲੇ ਮਹਾਰਾਜ ਨੇ ਬੜਾ ਹੀ ਰਸ ਭਿੰਨਾ ਕੀਰਤਨ ਕਰਿਆ, ਜਿਹਦੇ ਵਿੱਚ ਉਹਨਾਂ ਨੇ ਆਪਣੇ ਮੁਖਾਰਬਿੰਦ ਚੋਂ ਬੋਲਦਿਆਂ ਕਿਹਾ ਕਿ ਉਸ ਨਿਰੰਕਾਰ ਨੇ ਜਿਹੜੇ ਇਹੋ ਜਿਹੇ ਜਰਨੈਲ ਨੇ, ਉਹ ਇਸ ਕਰਕੇ ਪੈਦਾ ਕਰੇ ਨੇ ਕਿ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਇਹਨਾਂ ਤੋਂ ਸੇਧ ਲੈਣ। ਅਤੇ ਮੈਂ ਅੱਜ ਸਮੁੱਚੇ ਪੰਜਾਬੀਆਂ ਨੂੰ, ਭਾਰਤੀਆਂ ਨੂੰ ਇੱਕੋ ਇੱਕ ਬੇਨਤੀ ਕਰਦਾ ਕਿ ਆਪਾਂ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਜੀਵਨ ਤੋਂ, ਉਹਨਾਂ ਦੇ ਕੀਤੇ ਕੰਮਾਂ ਤੋਂ ਸੇਧ ਲੈ ਕੇ ਆਪਣੇ ਦੇਸ਼ ਦੀ, ਆਪਣੇ ਪ੍ਰਾਂਤ ਦੀ ਉੱਨਤੀ ਅਤੇ ਤਰੱਕੀ ਲਈ ਕਦਮ।
ਬੜੇ ਲੰਬੇ ਸਮੇਂ ਤੋਂ ਯੂਨਾਈਟਿਡ ਯੂਥ ਫੈਡਰੇਸ਼ਨ ਇਹ ਦਿਹਾੜਾ ਮਨਾ ਰਹੀ ਹੈ ਔਰ ਬੜਾ ਉਤਸ਼ਾਹ ਦੇਖੋ, ਦੂਰੋਂ ਦੂਰੋਂ ਜਿਹੜੇ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਪੈਰੋਕਾਰ ਨੇ ਉਹ ਪਹੁੰਚੇ ਹੋਏ ਸੀ। ਜਲੰਧਰ ਤੋਂ, ਮੋਗੇ ਤੋਂ, ਨਾਭੇ ਤੋਂ, ਇੰਗਲੈਂਡ ਤੋਂ, ਹਾਂਜੀ, ਦਿੱਲੀ ਤੋਂ, ਬੰਬੇ ਤੋਂ, ਬਹੁਤ ਸਾਰੇ ਜਿਹੜੇ ਮਹਾਰਾਜ ਨੂੰ ਪਿਆਰ ਕਰਨ ਵਾਲੇ ਆ, ਜਿਹੜੇ ਉਹਨਾਂ ਦੇ ਪੈਰੋਕਾਰ ਨੇ, ਉਹ ਇੱਥੇ ਪਹੁੰਚੇ ਹੋਏ ਸੀ। ਮੈਂ ਧੰਨਵਾਦੀ ਹਾਂ ਸਾਡੀਆਂ ਇਸ ਮੇਰੇ ਦੋਸਤਾਂ ਦਾ, ਮੇਰੇ ਮਿੱਤਰਾਂ ਦਾ, ਜਿਹੜੇ ਮੇਰੀ ਸੁਸਾਇਟੀ ਆ ਯੂਨਾਈਟਿਡ ਯੂਥ ਫੈਡਰੇਸ਼ਨ, ਜਿਹੜੇ ਲੰਬੇ ਸਮੇਂ ਤੋਂ ਅਸੀਂ ਲਗਭਗ ਤੀਹ ਸਾਲ ਤੋਂ ਇਸ ਦਿਹਾੜਾ ਮਨਾ ਰਹੇ ਮਨਾਉਂਦੇ ਆ ਰਹੇ ਹਾਂ ਔਰ ਬੜਾ ਸਹਿਯੋਗ ਮਿਲਦਾ ਸੰਗਤਾਂ ਦਾ। ਤੁਸੀਂ ਦੇਖਿਆ ਹੋਣਾ ਕਿ ਹਾਲ ਦੇ ਵਿੱਚ ਬੈਠਣ ਦੀ ਜਗ੍ਹਾ ਨਹੀਂ ਸੀ, ਜਦੋਂ ਕਿ ਪੰਜ ਸੌ ਛੇ ਸੌ ਬੰਦੇ ਦਾ ਹਾਲ ਆ ਸਾਡਾ, ਪਰ ਇਹ ਸੰਗਤਾਂ ਦਾ ਸਹਿਯੋਗ ਆ ਕਿ ਤੁਹਾਡੇ ਸੰਗਤਾਂ ਦਾ ਪਿਆਰ ਆ, ਜਿਸ ਦਾ ਸਦਕਾ ਅੱਜ ਦਾ ਇਹ ਸਮਾਗਮ ਬਹੁਤ ਹੀ ਸਫਲਤਾਪੂਰਵਕ। ਔਰ ਉਚੇਚੇ ਤੌਰ 'ਤੇ ਮਹਾਂਪੁਰਸ਼ ਬਾਬਾ ਨਿਰਮਲ ਸਿੰਘ ਜੀ ਜੋ ਉਚੇਚੇ ਤੌਰ 'ਤੇ ਹਾਪੜ ਤੋਂ ਪਹੁੰਚੇ ਹੋਏ ਸੀ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਹੈ ਕਿ ਜਿਨ੍ਹਾਂ ਨੇ ਆ ਕੇ ਇੱਥੇ ਬਹੁਤ ਵੱਡਾ।